ਲਓ ਜੀ, ਹੁਣ ਪਤਾ ਲੱਗ ਰਿਹਾ ਕਿ ਆਖਰ ਪਖੰਡਵਾਦ ਦਾ ਇੰਨਾ ਬੋਲਬਾਲਾ ਕਿਉਂ ਆ, ਕਿਉਂ ਨੌਜਵਾਨ ਹੱਟੇ ਖੱਟੇ ਮੁੰਡੇ ਪਖੰਡਵਾਦ ਦੇ ਵਿੱਚ ਫਸਦੇ ਜਾ ਰਹੇ ਨੇ। ਬੇਰੁਜ਼ਗਾਰੀ ਤਾਂ ਹੈ ਹੀ ਹੈ, ਮੈਨੂੰ ਲੱਗਦਾ ਕਿ ਬੇਰੁਜ਼ਗਾਰੀ ਕਰਕੇ ਹੀ ਜਿਹੜੀ ਲਗਾਤਾਰ ਨੌਜਵਾਨ ਮੁੰਡੇ ਨੇ ਉਹ ਪਖੰਡਵਾਦ ਦਾ ਜਿਹੜਾ ਕਿ ਰਾਹ ਅਪਣਾਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਕੰਮ ਤਾਂ ਕੋਈ ਮਿਲਣਾ ਨਹੀਂ ਪੜ੍ਹਾਈਆਂ ਕਰਕੇ, ਤਾਂ ਫਿਰ ਇੱਥੇ 10 ਕੁ ਮਿੰਟ ਸਿਰ ਘੁਮਾ ਕੇ ਸਾਨੂੰ ਚੰਗੀ ਕਮਾਈ ਹੋ ਜਾਏਗੀ। ਇੰਨੀ ਕੁ ਕਮਾਈ ਹੋ ਜਾਂਦੀ ਹੈ ਕਿ ਪੈਸੇ ਗਿਣਨ ਵਾਸਤੇ ਵੀ ਬੰਦਾ ਰੱਖਣਾ ਪੈਂਦਾ। ਤਾਂ ਪਖੰਡਵਾਦ ਦਾ ਜਿਹੜਾ ਬੋਲਬਾਲਾ ਉਹ ਲਗਾਤਾਰ ਵਧਦਾ ਜਾ ਰਿਹਾ। ਤੁਸੀਂ ਵੀ ਦੇਖ ਸਕਦੇ ਹੋ ਕਿ ਇਹ ਨੌਜਵਾਨ ਜੋ ਕਿ ਆਪਣੇ ਆਪ ਨੂੰ ਪਖੰਡੀ ਜਿਹੜਾ ਕਿ ਬਾਬਾ ਦੱਸ ਰਿਹਾ ਅਤੇ ਇਸ ਦੇ ਵੱਲੋਂ ਵੀ ਇਹੀ ਦੱਸਿਆ ਜਾ ਰਿਹਾ ਕਿ ਉਹ ਦੇਵੀ ਦੇਵਤਿਆਂ ਦੀ ਪੂਜਾ ਕਰਦਾ ਤੇ ਉਹ ਇਸ ਦੇ ਵਿੱਚ ਆਉਂਦੇ ਨੇ ਅਤੇ ਜਦੋਂ ਉਸ ਦੇ ਵਿੱਚ ਉਹ ਐਂਟਰੀ ਕਰ ਜਾਂਦੇ ਨੇ ਤਾਂ ਹੀ ਉਹ ਲੋਕਾਂ ਦੇ ਦੁੱਖ ਦਰਦ ਦੂਰ ਕਰਦੇ ਨੇ, ਲੋਕਾਂ ਦੇ ਤਕਲੀਫਾਂ ਬਾਰੇ ਜਾਣ ਜਾਂਦੇ ਨੇ। ਤਾਂ ਇਸ ਤਰੀਕੇ ਦੇ ਦੇਖਿਆ ਜਾ ਰਿਹਾ ਕਿ ਇੰਨੀਆਂ ਕੁ ਵੀਡੀਓ ਸਾਹਮਣੇ ਆ ਰਹੀਆਂ ਨੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਅੰਗਰੇਜ਼ਾਂ ਵਰਗੇ ਬਣੀਏ, ਅਸੀਂ ਬਾਹਰ ਜਾ ਕੇ ਉੱਥੇ ਕੰਮ ਤਾਂ ਕਰ ਰਹੇ ਹਾਂ, ਪਰ ਤੁਸੀਂ ਇੱਥੇ ਕੀ ਕਰ ਰਹੇ ਹੋ? ਜੇਕਰ ਤੁਸੀਂ ਹੱਡ ਤੋੜ ਮਿਹਨਤ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਕਰ ਸਕਦੇ ਹੋ ਤਾਂ ਫਿਰ ਤੁਸੀਂ ਇੱਥੇ ਕਿਉਂ ਨਹੀਂ ਕਰ ਸਕਦੇ? ਜੇਕਰ ਤੁਹਾਡਾ ਕੋਈ ਟੀਚਾ, ਤੁਹਾਡਾ ਕੋਈ ਸੁਪਨਾ, ਤਾਂ ਉਸ ਨੂੰ ਪੂਰਾ ਕਰੋ, ਪਰ ਪਖੰਡਵਾਦ ਦੇ ਵਿੱਚ ਫਸ ਕੇ ਜਾਂ ਫਿਰ ਹੋਰ ਭੋਲੇ ਭਾਲਾ ਲੋਕਾਂ ਨੂੰ ਆਪਣੇ ਪਿੱਛੇ ਲਾ ਕੇ ਤੁਸੀਂ ਪਖੰਡਵਾਦ ਨੂੰ ਵਧਾਵਾ ਵੀ ਦੇ ਰਹੇ ਹੋ ਤੇ ਇਸ ਦੇ ਨਾਲ ਬੇਰੁਜ਼ਗਾਰੀ ਹੋਰ ਵੀ ਵਧਣੀ ਹੈ। ਕਿੱਥੇ ਤੁਹਾਨੂੰ ਮਿਹਨਤ ਕਰਨੀ ਚਾਹੀਦੀ ਹੈ, ਮਿਹਨਤ ਕਰਕੇ ਤੁਸੀਂ ਆਪਣੇ ਜੀਵਨ ਦੇ ਵਿੱਚ ਸਫਲ ਹੋ, ਕੋਈ ਅਜਿਹਾ ਕੰਮਕਾਰ ਤੋਰ ਲਓ ਜੋ ਤੁਹਾਡੇ ਲਈ ਫਾਇਦਾ ਕਰੇ, ਤੁਹਾਡੇ ਲਈ ਵਧੀਆ ਹੋਵੇ। ਪਰ ਪਖੰਡਵਾਦ ਕਰਕੇ ਕੀ ਤੁਸੀਂ ਜਾਂ ਫਿਰ ਤੁਹਾਡੀ ਆਉਣ ਵਾਲੀ ਪੀੜ੍ਹੀ ਨੂੰ ਕੋਈ ਚੰਗੇ ਰਾਹ ਤੇ ਪਾ ਰਹੇ ਹੋ? ਪਖੰਡਵਾਦ ਠੀਕ ਹੈ, ਜੋ ਸਾਡੇ ਗੁਰੂਆਂ ਨੇ, ਜੋ ਸਾਡੇ ਧਰਮ ਨੇ ਸਾਨੂੰ ਸਿਖਾਇਆ, ਤੁਸੀਂ ਚੰਗੇ ਰਾਹ ਤੇ ਲੋਕਾਂ ਨੂੰ ਪਾਓ ਤੇ ਲੋਕਾਂ ਨੂੰ ਗਲਤ ਰਾਹਾਂ ਦੇ ਉੱਤੇ ਟੂਣੇ ਦੇ ਵਿੱਚ ਪਾ ਕੇ ਉਹਨੂੰ ਟੂਣੇ ਮਾਣੇ ਦੇ ਚੱਕਰਾਂ ਦੇ ਵਿੱਚ ਆਹ ਚੜ੍ਹਾ ਦਿਓ, ਉਹ ਚੜ੍ਹਾ ਦਿਓ, ਐਦਾਂ ਕਰਕੇ ਤੁਸੀਂ ਲੋਕਾਂ ਦਾ ਜਿਹੜਾ ਕਿ ਇਹ ਨਾਸ ਹੀ ਕਰ ਰਹੇ ਹੋ। ਤਾਂ ਫਿਰ ਲੋਕਾਂ ਨੂੰ ਜੇਕਰ ਤੁਸੀਂ ਪਾਉਣੀ ਆ ਤਾਂ ਚੰਗੇ ਰਾਹ ਤੇ ਪਾਓ, ਪਖੰਡਵਾਦ ਦੇ ਵਿੱਚ ਫਸਾ ਕੇ ਤੁਸੀਂ ਇਹੋ ਜਿਹੇ ਭੋਲੇ ਭਾਲੇ ਲੋਕਾਂ ਨੂੰ ਨਾ ਲੁੱਟੋ। Bureau report, Chankata news.